ਆ ਬਾੜੀ ਜੀ ਵੀ ਕਈ ਦਿਨਾਂ ਦੀ ਘੌਲ ਹੋ ਰਹੀ ਐ, ਕਿਸੇ ਮਾਲੀ ਦਾ ਨੰਬਰ ਨਹੀਂ ਮਿਲਿਆ, ਅੱਜ ਲੈ ਕੇ ਆਇਆ। ਮੈਂ ਕਿਹਾ ਇੱਥੇ ਲਾ ਦਈਏ ਫੁੱਲ, ਬਗੀਚਾ ਸੋਹਣਾ ਲੱਗਦਾ ਐ। ਹੁਣ ਰੁੱਤ ਜੀ ਬਦਲਦੀ ਐ। ਫੋਨ ਲਾ ਕੇ ਦੇਖਦਾ ਭਲਾ ਉਹਨੂੰ, ਜੇ ਆਉਂਦਾ ਐ। ਦੇਖਾਂ ਫਿਰ। ਹੈਲੋ, ਹਾਂ, ਮਾਲੀ ਬੋਲਦਾ ਐ? ਆਪਣੇ ਘਰੇ ਨਾ ਫੁੱਲਵਾੜੀ ਲਾਉਣ ਵਾਲੀ ਆ, ਬੂਟੇ ਲਾਉਣ ਵਾਲੇ ਨੇ ਫੁੱਲਾਂ ਦੇ। ਗੱਠੇ? ਮੈਂ ਊਂ ਤਾਂ ਮੈਨੂੰ ਕੋਈ ਹਿਸਾਬ ਜਿਹਾ ਨਹੀਂ ਹੈਗਾ ਵੀ ਕਿਵੇਂ ਹੁੰਦਾ, ਮੈਂ ਤੈਨੂੰ ਮਿਣ ਕੇ ਦੱਸ ਦਿੰਨਾ। ਹਾਂ, ਮਿਣ ਦਿੰਨਾ ਮੈਂ। ਹੁਣ ਮਿਣ ਦੂੰ ਮੈਂ ਤਾਂ। ਆ ਮਿਣਤੀ 'ਚ ਤਾਂ ਮੈਂ ਪੂਰਾ ਮਾਹਰ ਹਾਂ। 1 ਮਿੰਟ ਹੋਲਡ ਹੀ ਰੱਖੀਂ ਫੋਨ। 1, 2, 3, 4, 5, 6, 7, 8, 9, 10, 11, 12, 13, 14, 15, 16। ਇੱਥੇ ਤੱਕ 16 ਹੋ ਗਏ। ਹਾਂ ਮਾਲੀ, 16 ਗੱਠੇ ਐ। ਆਉਣਾ ਐ? ਵਾਹ, ਆ ਜਾ ਫਿਰ, ਮੈਂ ਘਰੇ ਹੀ ਤੀ ਹੁਣ। ਐਡਰੈਸ ਹੈਗਾ ਆਪਣਾ, ਜਦੋਂ ਉਧਰੋਂ ਮੇਨ ਬਾਜ਼ਾਰ ਚੋਂ ਆਵੇਂਗਾ, ਜਮਾਂ ਸਿੱਧੀ ਸੜਕ ਆ ਕੇ ਸਾਹਮਣੇ ਇੱਕ ਕੋਠੀ, ਤੇਰੇ ਵਿੱਚ ਵੱਜੇਗਾ ਤੂੰ ਕੋਠੀ ਦੇ। ਹਾਂ, ਸੋਹਣੀ ਪੂਰੀ ਕੋਠੀ ਸੋਹਣੀ ਪਾਈ ਹੋਈ ਐ। ਹਾਂ, ਉਹ ਆਪਣੀ ਨਹੀਂ ਹੈਗੀ। ਉੱਥੋਂ ਤੂੰ ਖੱਬੇ ਹੱਥ ਮੁੜ ਜੀਂ, ਖੱਬੇ ਹੱਥ ਮੁੜ ਕੇ ਗਾਹਾਂ ਇੱਕ ਕੋਠੀ ਹੋਰ ਆਊਗੀ। ਹਾਂ, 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 ਉਹ ਵੀ ਆਪਣੀ ਨਹੀਂ ਹੈਗੀ। ਉਹ ਤੋਂ ਸੱਜੇ ਹੱਥ ਮੁੜ ਕੇ ਦੋ ਘਰ ਛੱਡ ਕੇ ਤੀਜਾ ਘਰ ਆਪਣਾ ਹੈ। ਹਾਂ, ਹਾਂ, ਹਾਂ। ਫਿਰ ਆਪਾਂ ਕੋਠੀ 'ਚ ਵੀ ਲਵਾਵਾਂਗੇ। ਜੇ ਸਾਡੇ ਤੇਰਾ ਕੰਮ ਪਸੰਦ ਆ ਗਿਆ, ਕੋਠੀ 'ਚ ਵੀ ਲਵਾਵਾਂਗੇ। ਹਾਂ, ਬਸ ਤੂੰ ਆ ਜਾ ਫਿਰ।
ਠੀਕ ਹੈ, ਚੱਲ ਮੈਂ ਤੇਰੀ ਉਡੀਕ ਕਰਦਾ। ਚਾਹ ਚੂ ਬਣਵਾਵਾਂ ਫਿਰ? ਠੀਕ ਹੈ, ਆ ਜਾ। ਹਾਂ, ਓਕੇ। ਲੈ ਬਈ, ਬਣ ਗਿਆ ਕੰਮ, ਕਹਿੰਦਾ ਆ ਗਿਆ। ਆਊਗਾ, ਆਊਗਾ, ਕਿਉਂ ਨਹੀਂ? ਆਰਡਰ ਮਿਲ ਗਿਆ ਉਹਨੂੰ, ਐਡਾ ਵੱਡਾ ਆਰਡਰ ਮਿਲ ਗਿਆ। ਹਾਂ, 16 ਗੱਠੇ ਦੇਤਾ ਉਹਨੂੰ ਇਕੱਠੇ ਹੀ ਥਾਂ। ਹਾਂ, ਇਹਨਾਂ ਦਾ ਕੋਈ ਹੋਊਗਾ ਹਿਸਾਬ ਕਿਤਾਬ ਗੱਠਿਆਂ ਦਾ, ਆਪਾਂ ਨੂੰ ਤਾਂ ਕੋਈ ਭਾਈ ਪਤਾ ਨਹੀਂ। ਉਹਨਾਂ ਨੂੰ ਪਤਾ ਹੁੰਦਾ ਹੈ, ਤਾਂ ਹੀ ਉਹਨੇ ਮੈਨੂੰ ਕਿਹਾ ਵੀ ਤੂੰ ਗੱਠੇ ਮਿਣ ਕੇ ਦੇ। ਉਹ ਤਾਂ ਐਂ ਬੋਲਦਾ ਤੀ ਫੋਨ 'ਚ ਤਾਂ ਜਿਵੇਂ ਪਤਾ ਨਹੀਂ ਕੋਈ ਵੱਡਾ ਹੀ ਕਿੱਡਾ ਕੁ ਉਹਨੂੰ ਆਰਡਰ ਮਿਲ ਗਿਆ ਹੁੰਦਾ ਹੈ। ਚੱਲ ਦੇਖਦੇ ਆਂ, ਆਉਂਦਾ ਹੈ, ਆ ਜਾਣ ਦੇ। ਕਹਿੰਦਾ 10 ਕੁ ਮਿੰਟਾਂ 'ਚ ਹੀ ਆ ਗਿਆ।
ਆਹੀ ਘਰ ਲੱਗਦਾ ਹੈ। ਓ ਬਾਈ, ਘਰੇ ਈ ਐ? ਓ ਬਾਈ।
ਆ ਜਾ, ਆ ਜਾ, ਲੰਘ ਆ।
ਸਤਿ ਸ੍ਰੀ ਅਕਾਲ ਜੀ ਸਰਦਾਰ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਹਾਂ, ਵਧੀਆ।
ਲਵੇ ਲਾਉਣੀ ਤੀ ਕਿਤੇ?
ਹਾਂ, ਉਰੇ ਸੀ ਮੈਂ ਤਾਂ।
ਅੱਛਾ, ਅੱਛਾ।
ਹਾਂ।
ਦੇਖਾਂ, ਬੂਟੇ ਜਮੀ ਛੋਟੇ ਛੋਟੇ ਜਿਹੇ ਲੈ ਕੇ ਆਏ ਐ।
ਓ ਭਰਾਵਾ, ਜੇ ਵੱਡੇ ਲੈ ਆਉਂਦਾ, ਫਿਰ ਕੀ ਫਾਇਦਾ ਸੀ ਲਾਉਣ ਦਾ?
ਗੱਲ ਤੇਰੀ ਇਹ ਵੀ ਠੀਕ ਹੈ। ਮਾਲੀ।
ਓ ਮੇਰਾ ਨਾਮ ਮਾਲੀ ਨਹੀਂ ਹੈਗਾ, ਮੇਰਾ ਨਾਮ ਪਾਲੀ ਹੈ।
ਉਹ ਬੂਟਿਆਂ ਵਾਲਾ ਤਾਂ ਮਾਲੀ ਵੀ ਹੁੰਦਾ ਹੈ।
ਓ ਮੇਰਾ ਨਾਮ ਪਾਲੀ ਹੈ, ਬਾਕੀ ਜੋ ਤੂੰ ਕਹਿਣਾ ਕੁਛ ਮਰਜ਼ੀ ਕਹਿ ਲੈ।
ਇਹਨਾਂ ਦਾ ਕੋਈ ਫਾਇਦਾ ਹੈਗਾ ਬੂਟੇ ਲਾਉਣ ਦਾ?
ਹਾਂ, ਹੈਗਾ। ਭਾਵੇਂ ਦੀ ਮੱਝਾਂ ਨੂੰ ਪੱਠੇ ਪਵਾ ਲੈ, ਤਾਂ ਦੁੱਧ ਵੀ ਲਿਆਇਆ ਕਰੂ ਡੇਅਰੀ ਤੋਂ। ਓ ਭਰਾਵਾ, ਇਹਨਾਂ ਦਾ ਕੀ ਫਾਇਦਾ ਹੋਣਾ? ਲੋਕ ਤਾਂ ਇਹਨਾਂ ਨੂੰ ਘਰੇ ਤਾਂ ਲਾਉਂਦੇ ਨੇ ਖੂਬਸੂਰਤੀ ਵਾਸਤੇ।
ਅੱਛਾ।
ਹਾਂ, ਸਵੇਰੇ ਉੱਠ ਕੇ ਇਹਨਾਂ ਤੋਂ ਆਕਸੀਜਨ ਲੈਂਦੇ ਨੇ।
ਠੀਕ ਹੈ।
ਬਾਕੀ ਤੈਨੂੰ ਤਾਂ ਮੈਨੂੰ ਲੱਗਦਾ ਕਿਹੜਾ ਹੀ ਆਕਸੀਜਨ ਲੈਣਾ ਹੋਊ ਤੈਨੂੰ ਤਾਂ। ਵੈਸੇ ਅੱਖਾਂ ਤਾਂ ਤੇਰੀਆਂ ਊਂ ਵੀ ਨਹੀਂ ਖੁੱਲਦੀਆਂ।
ਅੱਛਾ, ਵਧੀਆ ਰੱਖਦਾ ਤੂੰ ਬੂਟੇ।
ਹਾਂ।
ਇਹ ਨਿੱਕੇ ਨੇ ਯਾਰ ਬੂਟੇ ਤੇਰੇ, ਮੈਨੂੰ ਵੱਡੇ ਲੱਗੇ ਨਹੀਂ ਹੈਗੇ, ਨਾ ਕੋਈ ਇਹਨਾਂ ਤੇ ਫੁੱਲ ਫੱਲ ਵੀ ਨਹੀਂ ਆਏ ਹੋਏ ਇਹਨਾਂ ਤੇ।
ਉਹ ਫੁੱਲ ਤਾਂ ਭਰਾਵਾ ਜਦੋਂ ਉੱਗੇ ਨਾ ਇਹ, ਜਦੋਂ ਤਾਂ ਇਹਨਾਂ ਦੀ ਦੇਖਭਾਲ ਕਰੀ, ਤੂੰ ਦੇਖੀ ਤਾਂ ਜਾਈਂ, ਫੁੱਟ ਫੁੱਟ ਦਾ ਫੁੱਲ।
ਅੱਛਾ ਜੀ।
ਹਾਂ।
ਠੀਕ ਹੈ।
ਉਹ ਫੁੱਲ ਤਾਂ ਜਦੋਂ ਤੂੰ ਇਹਦੀ ਕੇਅਰ ਕਰੀ ਨਾ, ਤੂੰ ਦੇਖੀ ਤਾਂ ਜਾਈਂ।
ਲੱਗਦਾ ਵੀ ਜਿਹੜੇ ਹਿਸਾਬ ਨਾਲ ਤੂੰ ਫੁੱਲ ਲਈ ਫਿਰਦਾ, 1 ਫੁੱਟ ਦਾ ਫੁੱਲ ਕਿੱਥੇ ਹੋਊਗਾ ਇਹ? ਇਹ ਤਾਂ ਇਹਨਾਂ 'ਚ ਤਾਂ ਫੁੱਲ ਆਉਣ ਤੋਂ ਪਹਿਲਾਂ ਹੀ ਕਲੀ ਮੁਰਝਾ ਜਿਆ ਕਰੂ।
ਉਹ ਨਹੀਂ ਨਹੀਂ, ਚੱਲ ਕੋਈ ਨਹੀਂ, ਬਾਕੀ ਗੱਲਾਂ ਬਾਅਦ ਚੋਂ ਕਰਾਂਗੇ, ਤੂੰ ਮੈਨੂੰ ਥਾਂ ਦਿਖਾ।
ਥਾਂ ਦਿਖਾ ਦਿੰਨੇ ਆ, ਹਾਂ।
ਜਿੱਥੇ ਫੁੱਲ ਬੂਟੇ ਲਾਉਣੇ ਨੇ।
ਅੱਛਾ ਅੱਛਾ, ਜਿੱਥੇ ਫੁੱਲ ਬੂਟੇ ਲਾਉਣੇ ਨੇ। ਠੀਕ ਹੈ। ਇਹ ਆ ਦੇਖ, ਇਹ ਇੱਥੋਂ ਸ਼ੁਰੂ ਹੋ ਜੀਂ ਤੂੰ, ਇੱਥੋਂ ਲੱਗ ਕੇ ਐ ਹੋ ਉੱਥੇ ਤੱਕ ਲੈ ਜਾਣਾ। ਇਧਰੋਂ ਐ ਲੱਗ ਕੇ ਤਾਂ ਉਹ ਉੱਥੇ ਤੱਕ, ਜਿੱਥੇ ਆ ਕੰਧ ਦੀਂਹਦੀ ਆ, ਉੱਥੇ ਤੱਕ ਲੱਗ ਜਾਣਾ। ਠੀਕ ਹੈ?
ਠੀਕ ਹੈ। ਹੋਰ?
ਬਸ ਹੋਰ ਠੀਕ ਹੈ, ਲੱਗ ਜੀਂ ਲਾਉਣ।
ਇਹ ਤੂੰ ਤਾਂ ਮੈਨੂੰ ਫੋਨ ਤੇ ਕਹਿੰਦਾ 16 ਗੱਠੇ ਐ।
ਹਾਂ, ਮੈਂ 16, ਜਦੋਂ ਤੈਂ ਮੈਨੂੰ ਫੋਨ ਤੇ ਕਹਿਤਾ ਸੀ, ਮੈਂ 1, 2, 3 ਕਰਕੇ ਉਰੇ ਤੱਕ, ਇੱਥੇ ਤੱਕ 16 ਗਿੱਠਾਂ ਹੋ ਗਿਆ ਸੀ।
ਓਏ, ਐਂ ਥੋੜੀ ਪੁੱਛਿਆ ਸੀ ਮੈਂ ਤੈਨੂੰ।
ਹਾਂ।
ਮੈਂ ਤਾਂ ਜਦੋਂ ਤੈਂ ਫੋਨ ਕਰਿਆ ਵੀ 16 ਗੱਠੇ ਨੇ, ਮੈਂ ਤਾਂ ਨਰਸਰੀ ਤੋਂ ਟਰੱਕ ਮੰਗਵਾ ਲਿਆ। ਉਹ ਮੈਂ ਤੈਨੂੰ ਐਂ ਥੋੜੀ ਕਿਹਾ ਸੀ ਵੀ ਗਿੱਠਾਂ ਮਿਣ।
ਹਾਂ।
ਉਹ ਮੈਂ ਤਾਂ ਤੈਨੂੰ ਗੱਠੇ ਪੁੱਛਿਆ ਸੀ, ਉਹ ਤੂੰ ਤਾਂ ਗਿੱਠਾਂ ਮਿਣਨ ਬਹਿ ਗਿਆ।
ਇਹ ਗੱਠੇ ਤੇ ਗਿੱਠਾਂ 'ਚ ਕੋਈ ਫਰਕ ਹੁੰਦਾ ਹੈ?
ਉਹ ਬਹੁਤ ਫਰਕ ਹੁੰਦਾ ਹੈ। ਉਹ ਤਾਂ ਗੱਠੇ ਤਾਂ ਹੁੰਦੇ ਨੇ ਜ਼ਮੀਨ ਦੇ ਹਿਸਾਬ ਨਾਲ।
ਅੱਛਾ।
ਜਿਵੇਂ 11 ਫੁੱਟ ਦੀ ਪਹੀ ਹੈ, ਤਾਂ ਉਹ ਦੋ ਗੱਠੇ ਹੋ ਗਏ, 5.5 ਫੁੱਟ ਦਾ ਇੱਕ ਗੱਠਾ ਹੁੰਦਾ ਹੈ।
ਹਾਂ, ਅੱਛਾ।
ਹਾਂ।
ਠੀਕ ਹੈ, ਮੈਂ ਤਾਂ ਐਂ ਸਮਝ ਗਿਆ ਵੀ ਕਿਤੇ ਗੱਠਾ ਤੇ ਗਿੱਠ 'ਚ ਕੋਈ ਫਰਕ ਨਹੀਂ। ਮੈਂ ਤਾਂ ਤੈਨੂੰ ਜਰਕ ਦੇਣੇ ਜਦੋਂ ਤੈਂ ਮੈਨੂੰ ਪੁੱਛਿਆ ਵੀ ਤੂੰ ਮਿਣ ਲੈਨਾ, ਮੈਂ ਆਖਿਆ ਮਹਾਂ ਮੈਂ ਤਾਂ ਉਂਗਲਾਂ ਤੇ ਮਿਣ ਦੂੰ। ਮੈਂ ਤਾਂ ਉਹਦੀ ਜਰਕ ਦੇਣੇ ਮਿਣਨ ਲੱਗ ਗਿਆ। ਦੇਖ, ਤੈਨੂੰ 2 ਸਕਿੰਟਾਂ 'ਚ ਮਿਣਤੀ ਕਰਕੇ ਦੇਤੀ।
ਮੈਂ ਵੀ ਸੋਚਾਂ ਇਹਨੇ ਇੰਨੀ ਛੇਤੀ 16 ਗੱਠੇ ਕਿਵੇਂ ਗਿਣਤੇ। ਕੋਈ ਨਹੀਂ, ਤੈਂ ਤਾਂ ਜਿਹੀ ਜੀ ਕਰਨ ਵਾਲੀ ਸੀ ਕਰਤੀ। ਮੈਂ ਤਾਂ ਤੇਰੇ ਚੱਕਰ 'ਚ ਮਹਾਂ ਲੈ ਉਹ ਇਹ ਤਾਂ 16 ਗੱਠੇ ਨੇ, ਮੈਂ ਤਾਂ ਵੱਡਾ ਆਰਡਰ ਮਾਰਤਾ। ਮੇਰਾ ਜਿਹੜਾ ਸਾਥੀ ਹੈ, ਉਹ ਵੱਡੀ ਨਰਸਰੀ 'ਚੋਂ ਟਰੱਕ ਭਰੀ ਆਉਂਦਾ ਹੈ ਬੂਟਿਆਂ ਦਾ। ਮੈਂ ਤਾਂ ਹੁਣ ਉਹਨੂੰ ਫੋਨ ਲਾ ਕੇ ਦੱਸਦਾ।
ਉਹ ਹੈਲੋ ਸ਼ਾਮ। ਹਾਂ, ਹਲੇ ਤਾਂ ਟਰੱਕ ਤੇ ਨਹੀਂ ਲੱਦਿਆ ਹੈਂ? ਐਡੀ ਛੇਤੀ? ਉਹ ਨਹੀਂ ਨਹੀਂ, ਉਹ ਹੋਰ ਉਹ ਤਾਂ ਮੈਨੂੰ ਦੱਸਣ ਵਾਲੇ ਨੇ ਗਲਤ ਦੱਸਤਾ। ਉਹ ਹੋਰ ਮੈਨੂੰ ਕਹਿੰਦਾ 16 ਗੱਠੇ ਐ, ਉਹ ਤਾਂ ਨਿਕਲੇ ਹੀ ਸਾਰੀਆਂ 16 ਗਿੱਠਾਂ। ਹਾਂ, ਚਲ ਕੋਈ ਨਹੀਂ। ਹਾਂ, ਠੀਕ ਹੈ, ਚੰਗਾ। ਉਹ ਬਾ, ਉਹ ਬਾਈ ਤੇਰੇ ਐਡਾ ਕਾਲਾ ਕਹਾ ਉਹ ਨਿਕਲਿਆ। ਉਹ ਤਾਂ ਕਹਿੰਦਾ ਮੈਂ ਬੂਟਿਆਂ ਦਾ ਟਰੱਕ ਲੱਦ ਲਿਆ, ਉਹ ਤਾਂ ਕਹਿੰਦਾ ਮੈਂ ਲਈ ਆਉਣਾ।